ਇਹ ਮਕਦਮਾ 12 ਜਨਵਰੀ ਨੂੰ ਮਕਦਮਾ ਨੰਬਰ 3 थाना ਵੱਲਾ ਨੂੰ ਰਜਿਸਟਰ ਕੀਤਾ ਸੀ ਇਹਦੇ ਵਿੱਚ ਦਾ ਫੋਰੈਸਟ ਰਿਜ਼ੋਰਟ ਆਪਣਾ ਵੱਲੇ ਥਾਣੇ ਦੇ ਵਿੱਚ ਪੈਂਦਾ ਮੈਰੇਜ ਪਹਲੇ ਸੋ ਦੇ ਵਿੱਚ ਜਿਹੜੀ ਬਰਾਤ ਆਈ ਸੀਗੀ ਉਸ ਤੋਂ ਕੋਈ ਦੋ ਮੁੰਡੇ ਆ ਕੇ ਬਰਾਤ ਦੇ ਵਿੱਚ ਸ਼ਾਦੀ ਦੇ ਵਿੱਚ ਚੋਰੀ ਕਰਕੇ ਸਮਾਨ ਇੱਕ ਪਰਸ ਲੇਡੀ ਦਾ ਲੈ ਕੇ ਚਲੇ ਗਏ ਸੀ ਤਉ ਮੁਦਈ ਮੁਕਦਮਾ ਸਾਨੂੰ ਦੱਸਿਆ ਕਿ ਉਸ ਪਰਸ ਦੇ ਵਿੱਚ ਕੁਝ ਸੋਨਾ ਤੇ ਕੈਸ਼ ਉਹਨਾਂ ਦਾ ਜਿਹੜੇ ਮੁੰਡੇ ਸੀਗੇ ਉਹ ਚੋਰੀ ਕਰਕੇ ਲੈ ਗਏ ਤੇ ਜਦੋਂ ਸਾਨੂੰ ਇਨਫੋਰਮੇਸ਼ਨ ਮਿਲੀ ਤੇ ਸਾਡੇ ਐਸਐਚਓ ਸਾਹਿਬ ਜਤਿੰਦਰ ਜੀ ਤੇ ਉਹਨਾਂ ਦੀ ਟੀਮ ਇੱਕਦਮ ਹਰਕਤ ਵਿੱਚ ਆ ਕੇ ਉਹਨਾਂ ਨੇ ਕੈਮਰੇ ਕੁਮਰੇ ਦੇਖੇ ਤੇ ਕੈਮਰਾ ਦੇ ਵਿੱਚ ਸਾਨੂੰ ਪਤਾ ਲੱਗਿਆ ਕਿ ਇਹ ਅੱਗੇ ਅੱਗੇ ਜਾ ਕੇ ਇਹ ਸਾਡੇ ਇਹਨਾਂ ਦੀ ਜਿਹੜਾ ਫੋਨ ਸੀਗਾ ਉਹਦੀ ਲਾਸਟ ਲੋਕੇਸ਼ਨ ਬੰਦ ਹੋਈ ਸੀਗੀ ਬੱਸ ਸਟੈਂਡ ਦੇ ਨੇੜੇ ਤੇ ਸਾਨੂੰ ਲੱਗਿਆ ਕਿ ਬੱਸ ਸਟੈਂਡ ਜਾ ਕੇ ਬੱਸ ਲੈ ਕੇ ਕਿਤੇ ਹੋਰ ਤੁਰ ਗਏ ਉਹਨੇ ਤੋ ਹਫਤੇ 10 ਦਿਨ ਅਸੀਂ ਪਿੱਛੇ ਲੱਗੇ ਰਹੇ ਸਾਨੂੰ ਕੋਈ ਇਹੋ ਜਿਹਾ ਕਲੂ ਮਿਲਿਆ ਨਹੀਂ ਪਰ ਬਾਅਦ ਦੇ ਵਿੱਚ ਜਦੋਂ ਅਸੀਂ ਟੈਕਨੀਕਲ ਐਨਾਲਿਸਿਸ ਕੀਤੀ ਤੇ ਸਾਨੂੰ ਲੀਡ ਮਿਲੀ ਮੁਹੱਲੀ ਪਟਿਆਲਾ ਦੇ ਏਰੀਏ ਦੀ ਤੇ ਸਾਨੂੰ ਇਹ ਵੀ ਪਤਾ ਲੱਗਾ ਇਹਨਾਂ ਨੇ ਉਸ ਤੋਂ ਬਾਅਦ ਮੁਹੱਲੀ ਜਾ ਕੇ ਵੀ ਇੱਕ ਵਾਰਦਾਤ ਕੀਤੀ ਸੀ ਤੇ ਅਸੀਂ ਇਹਨਾਂ ਨੂੰ ਪਟਿਆਲੇ ਤੋਂ ਇਹ ਨੈਬ ਕੀਤਾ ਹੈ ਰਾਉਂਡ ਅਪ ਕੀਤਾ ਹੈ ਤੇ ਇੱਕ ਲੜਕਾ ਜਿਹਦਾ ਨਾਮ ਨikhil Sisodia ਉਹ ਅਸੀਂ 28 ਤਾਰੀਖ 28 29 ਤਾਰੀਖ ਦੇ ਆਸ-ਪਾਸ ਰਾਉਂਡ ਅਪ ਕੀਤਾ ਸੀ ਉਸ ਤੋਂ ਬਾਅਦ ਪਤਾ ਲੱਗ ਗਿਆ ਇਹ ਜਿਹੜੇ ਬੰਦੇ ਐ ਮੱਧ ਪ੍ਰਦੇਸ਼ ਦੇ ਰਹਿਣ ਵਾਲੇ ਐ ਇਹਨਾਂ ਦਾ ਡਿਸਟ੍ਰਿਕਟ ਰਾਜਗੜ ਪੈਂਦਾ ਐ ਤੇ ਇੱਕ ਪਿੰਡ ਐ ਇਹਨਾਂ ਦੇ ਦੋ ਤਿੰਨ ਪਿੰਡ ਉੱਥੇ ਐ ਜੋ ਇਹੋ ਹੀ ਕੰਮ ਕਰਦੇ ਇਹਨਾਂ ਦੇ ਥੋੜੇ ਜੇ ਗੈਂਗਸ ਟਾਈਪ ਐ ਜੋ ਛੋਟੀ ਉਮਰ ਦੇ ਮੁੰਡੇ ਐ ਉਹ ਸਾਰੇ ਮੈਰਿਜ ਪਲੇਸਾਂ ਦੇ ਵਿੱਚ ਜਾ ਕੇ ਚੋਰੀ ਕਰਦੇ ਔਰ ਵੀ ਆਪਣੇ ਪੰਜਾਬ ਦੇ ਵਿੱਚ ਹਰਿਆਣਾ ਦਿੱਲੀ ਯੂਪੀ ਦੇ ਵਿੱਚ ਇਹਨਾਂ ਦੀ ਹਰਕਤਾਂ ਸਾਹਮਣੇ ਆਈਆਂ ਤੇ ਇਹਨਾਂ ਦਾ ਇਹੀ ਮੋਡਸ ਆਪਰੰਦਾਈ ਹੈ ਕਿ ਇਹ ਮੈਰਿਜ ਪਲੇਸਾਂ ਦੇ ਵਿੱਚ ਜਾ ਕੇ ਬਰਸਪੁਰ ਚੋਰੀ ਕਰਕੇ ਲੈ ਜਾਂਦੇ ਨੇ ਪਹਿਲਾਂ ਵੀ ਕੋਈ ਪਰਚਾ ਕਰ ਰਿਹਾ ਸੀ ਪਹਿਲਾਂ ਆਪਣੇ ਇੱਥੇ ਦਾ ਕੋਈ ਪਰਚਾ ਨਹੀਂ ਹੈਗਾ ਆਪਣੇ ਅਮ੍ਰਿਤਸਰ ਦਾ ਕੋਈ ਪਰਚਾ ਨਹੀਂ ਹੈ ਹੋ ਸਕਦਾ ਦੂਜੇ ਜਿਵੇਂ ਮੁਆਲੀ ਇਹਨਾਂ ਦੇ ਉਹ ਚੋਰੀ ਦਾ ਮੌਲਾ ਸਾਹਮਣੇ ਆਇਆ ਸੀ ਉਹਨਾਂ ਨੇ ਵੀ ਪਰਚਾ ਦਰਜ ਕੀਤਾ ਪਰ ਅਮ੍ਰਿਤਸਰ ਦੇ ਇਹਨਾਂ ਤੇ ਪਹਿਲਾਂ ਕੋਈ ਵੀ ਪਰਚਾ ਨਹੀਂ ਹੈ ਤੇ ਚੋਰੀ ਦੇ ਵਿੱਚ ਰੇਂਜ ਉਹ ਵੈਲਿਊ ਕਿੰਨੀ ਜਿੱਥੇ ਤੇ ਸਾਨੂੰ ਜੀਨੀ ਇਨਫੋਰਮੇਸ਼ਨ ਮਿਲੀ ਥੀ ਤੇ ਸੋਨਾ ਆਰਾਊਂਡ 20 ਤੋਲੇ ਸੋਨਾ ਇਹਨਾਂ ਦਾ ਚੋਰੀ ਹੋਇਆ ਸੀ ਤੇ ਕਾਫੀ ਕੈਸ਼ ਵੀ ਹਰਾਂ ਉਹਨਾਂ 1 ਲੱਖ ਕੈਸ਼ ਚੋਰੀ ਹੋਇਆ ਸੀ ਤੋਂ ਅਸੀਂ ਸਾਰਾ ਰਿਕਵਰ ਕਰ ਲਿਆ ਤੇ ਇਹਦੇ ਵਿੱਚ ਕਾਫੀ ਸਾਨੂੰ ਚੈਲੰਜੇਸ ਆਏ ਨੇ ਸਾਡੀ ਪਾਰਟੀ ਉੱਥੇ ਮੱਧ ਪ੍ਰਦੇਸ਼ ਗਈ ਹੋ ਕਾਫੀ ਚੈਲੈਂਜਿੰਗ ਏਰੀਆ ਹੈ ਕਿਉਂਕਿ ਉਹ ਪਿੰਡ ਇਹੋ ਜਿਹੇ ਨੇ ਕਿਉਂਕਿ ਉੱਥੇ ਪੁਲਿਸ ਪਾਰਟੀ ਵੀ ਜਾਂਦੀ ਹੈ ਤੇ ਕਾਫੀ ਪਤਰਾ ਪੁਤਰਾ ਉਹ ਕਰਦੇ ਆ ਤੇ ਕਾਫੀ ਚੈਲੈਂਜਿੰਗ ਦਾ ਪਰ ਸਾਡੇ ਐਸ ਐਚਓ ਸਾਹਿਬ ਤੇ ਆਈਓ ਸਾਹਿਬ ਨੇ ਆਪਣੀ ਟੀਮ ਵੱਲੋਂ ਕਾਫੀ ਸੋਚ ਸਮਝ ਕੇ ਆਪਣਾ ਜਿਹੜਾ ਇੰਪਲੀਮੈਂਟੇਸ਼ਨ ਤੋਂ ਆਪਰੇਸ਼ਨ ਤੋਂ ਕਾਫੀ ਚੰਗੀ ਤਰ੍ਹਾਂ ਕੀਤਾ ਐਂਡ ਬਹੁਤ ਅੱਛਾ ਆਪਰੇਸ਼ਨ ਇਹਨਾਂ ਨੇ ਕੀਤਾ ਯਾ ਵੀ ਸਮਝਦੇ ਹੋ ਇਹ ਦੇਖੋ ਬਹੁਤ ਵੱਡੀ ਕਾਮਯਾਬੀ ਹੈ ਤੁਸੀਂ ਜਿਵੇਂ ਕਹੋ ਅੰਮ੍ਰਿਤਸਰ ਤੋਂ ਲੈ ਕੇ ਮੱਧ ਪ੍ਰਦੇਸ਼ ਜਾਣਾ ਕਾਫੀ ਹਜ਼ਾਰਾਂ ਕਿਲੋਮੀਟਰ ਦਾ ਸਫ਼ਰ ਹੈ ਤੇ ਸਾਡੀ ਪੁਲਿਸ ਪਾਰਟੀ ਉੱਥੋਂ ਜਾ ਕੇ 2-3 ਦਿਨ ਠਹਿਰ ਕੇ ਤੇ ਆਪਣਾ ਇੰਟੈਲੀਜੈਂਸ ਦੇ ਨਾਲ ਕਾਫੀ ਪੇਸ਼ੈਂਸ ਦੇ ਨਾਲ ਇਹਨਾਂ ਨੇ ਇਹ ਆਪਰੇਸ਼ਨ ਨੂੰ ਅੰਜਾਮ ਦਿੱਤਾ ਤੇ ਕਾਫੀ ਕਮੈਂਡੇਬਲ ਜੋਬ ਇਹਨਾਂ ਨੇ। ਕਿਹਦਾ ਬੰਦਾ ਸੀ ਕਿਸ ਤਰ੍ਹਾਂ ਅੰਦਰ ਵੜਿਆ ਕੋ ਪਤਾ ਲੱਗਾ ਕਿ ਕਿਸ ਤਰ੍ਹਾਂ ਇਹ ਇਹ ਦੇਖੋ ਫੋਰੈਸਟ ਰਿਸੋਰਟ ਜਦੋਂ ਤੁਸੀਂ ਦੇਖੋਗੇ ਉਹਨਾਂ ਦਾ ਗੇਟ ਗੁੱਟ ਓਪਨ ਹੈ ਜਦੋਂ ਆਸੀ ਸ਼ਾਦੀ-ਸ਼ੂਦੀ ਦਾ ਮਾਹੌਲ ਹੁੰਦਾ ਹੈ ਬੰਦੇ ਬਿਜ਼ੀ ਹੁੰਦੇ ਆ ਖੁਸ਼ ਨੂਆ ਮਾਹੌਲ ਹੁੰਦਾ ਤੇ ਸਾਡਾ ਧਿਆਨ ਵੀ ਨਹੀਂ ਰਹਿੰਦਾ ਕਿ ਕੌਣ ਬੰਦਾ ਆ ਗਿਆ ਕੌਣ ਚਲੇ ਗਿਆ ਤੇ ਇਹ ਜਿਹੜੇ ਬੰਦੇ ਆਏ ਸੀਗੇ ਪ੍ਰੋਪਰ ਪੈਂਟ ਕੋਟ ਪਹਿਨ ਕੇ ਆਏ ਸੀਗੇ ਤੇ ਲੱਗਿਆ ਕਿ ਹੋ ਸਕਦਾ ਸਟਾਫ ਦੇ ਮੈਂਬਰ ਹੋਣ ਆ ਕੈਟਰਿੰਗ ਦੇ ਮੈਂਬਰ ਹੋਣ ਤਾਂ ਇਹਨਾਂ ਨੇ ਵੀ ਸ਼ੱਕ ਨਹੀਂ ਕੀਤਾ ਇਹ ਜਿਹੜੇ ਨਾਰਮਲ ਬੰਦੇ ਬਣ ਕੇ ਜਾਂਦੇ ਨੇ ਔਰ ਫਿਰ ਇਹ ਵਾਰਦਾਤ ਨੂੰ ਨਹੀਂ ਜਾਂਦੇ ਤੇ ਤਾਂ ਅਕਸਰ ਹੀ ਵਿਆਮ ਦੇ ਵਿੱਚ ਇਸ ਤਰ੍ਹਾਂ ਦੀ ਘਟਨਾਵਾਂ ਸਾਹਮਣੇ ਆਉਂਦੀਆਂ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੋਗੇ ਲੋਕਾਂ ਨੂੰ ਅਸੀਂ ਬਸ ਇਹੀ ਕਹਿਣਾ ਚਾਹੁੰਦੇ ਹਾਂ ਕਿ ਥੋੜਾ ਜਿਹਾ ਆਪਣਾ ਅਲਰਟ ਰਹਿ ਕੇ ਰਹਿਣਾ ਚਾਹੀਦਾ ਕਿਉਂਕਿ ਇੰਨੀ ਵੱਡੀ ਜਿਹੜੀ ਰਕਮ ਅਗਰ ਆਪਸੀ ਪਰਸ ਦੇ ਵਿੱਚ ਰੱਖੀ ਹੈ ਤਾਂ ਪਰਸ ਨੂੰ ਆਪਾਂ ਅਲੋਨ ਨਾ ਛੱਡੀ ਆਪਣੇ ਪਾਸੋਂ ਹੀ ਰੱਖਣਾ ਚਾਹੀਦਾ ਹੈ ਪਰ ਤਾਂ ਕਿ ਕੋਈ ਵੀ ਅਜਿਹੀ ਘਟਨਾ ਨਾ ਵਾਪਰੀ ਜਾਵੇ ਬਾਕੀ ਪਹਿਲੇ ਸਾਲਾਂ ਮਿਸਪਲ ਹੋਣਾ ਚਾਹੀਦਾ ਸੀ ਉਹਨਾਂ ਨੂੰ ਵੀ ਸੱਦਿਆ ਕਿ ਤੁਸੀਂ ਕੈਮਰੇ ਨੂੰ ਆਪਣੇ ਚੰਗੀ ਤਰ੍ਹਾਂ ਲਗਾਓ ਕਿਉਂਕਿ ਇੰਨੀ ਮੋਟੀ ਰਕਮ ਉਹ ਵਸੂਲ ਕਰਦੇ ਨੇ 10-12 ਲੱਖ ਦੇ ਵਿੱਚ ਪਹਿਲੇ ਬੁੱਕ ਹੁੰਦਾ ਤਾਂ ਉਹਨਾਂ ਦੀ ਵੀ ਰਿਸਪੌਂਸਿਬਿਲਿਟੀ